ਆਹ ਆ ਜਾਵੇ ਨਾ ਜੁਗਾੜ, ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਬਸ ਚਲੋ।
ਸਤਿ ਸ੍ਰੀ ਅਕਾਲ ਜੀ।
ਇਹਦੇ ਪਰ ਵੀ ਕਰ ਲਓ ਕਿਰਪਾ ਬਾਈ ਹੁਣ।
ਇਹਦੇ ਪਰ ਯਾਰ ਭਈਆ ਮੈਨੂੰ ਆ ਫਿਰ ਬੱਟਾ ਵੱਢਣ ਆਇਆ ਤਾ ਅੱਜ, ਅੱਜ ਫੇਰ ਕਹਿੰਦਾ, ਕਹਿੰਦਾ ਬਾਈ ਨੜੇ ਲਿਆਓ ਮੈਂ ਬੰਨ ਦਿੰਦਾ।
ਹਾਂ ਹਾਂ ਹਾਂ
ਕਹਿੰਦਾ
ਚੱਲ ਦਰਿਆ ਚੋਂ ਲਿਆਈਏ।
ਹਾਂ ਫੇਰ
ਕਹਿੰਦਾ ਮੈਂ ਇਹੀ ਕੰਮ ਕਰਦਾ ਬਿਹਾਰ ਚ। ਕਹਿੰਦਾ ਛੰਨ ਜਿਹੀ ਜੀ ਮਰਜ਼ੀ ਬਣਾ ਲਾ, ਬਗਲ ਜਿਹੀ ਮਰਜ਼ੀ ਕਰਾ ਦਾ
ਤੈਨੂੰ ਕਹਿੰਦਾ ਹੈਗਾ। ਹਾਂ
ਅੱਛਾ।
ਨੜੇ ਦਾ ਹੀ।
ਉਹ ਬਾਈ ਮੇਰੀ ਗੱਲ ਸੁਣੋ,
ਹਾਂ
ਹਾਂ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ
ਠੀਕ ਆ, ਇਹਨੂੰ ਦਿਹਾੜੀ ਪਰ ਰੱਖ ਕੇ ਨੜੇ ਹੀ ਤੇ ਵਢਵਾ ਲਓ ਨਾਲ ਕਾ ਵੱਢ
ਹੈ
ਉਹ ਆਪਾਂ ਗਹਿਲੇ ਲੈ ਜਾਣਾ
ਗਏ ਵੱਢਣੇ,
ਗੈਲੇ ਲੈ ਜਾਣਾ ਆਪਾਂ ਨੇ,
ਆਪਾਂ ਦਰਿਆ 'ਚ,
ਇੱਕ ਦਿਹਾੜੀ ਲਵਾ ਲਓ ਇਹ ਤੇ।
ਹਾਂ,
ਦਰਿਆ 'ਚੋਂ।
ਠੀਕ ਨਹੀਂ ਗੱਲ?
ਹੂੰ
ਕਹਿੰਦਾ ਸਾਰਾ ਸਮਾਨ ਮੈਂ ਆਪੇ ਬਣ- ਕਹਿੰਦਾ ਉੱਥੇ ਬਿਹਾਰ ਮੈਂ ਤਾਂ ਮੇਰਾ ਸਮਾਨ ਵੀ ਪਿਆ ਬੁਣਨੇ ਵਾਲਾ, ਜਿਹੜੇ ਨਾ ਬੁਣਦੇ ਆ ਇਹ।
ਜੇ
ਹਾਂ
ਕਹਿੰਦਾ ਇੱਥੇ ਮੈਂ ਬਣਾ ਲੈਣਾ। ਕਹਿੰਦਾ ਤਾਰ ਦਾ ਹੀ ਬਣਨਾ, ਇੱਥੇ ਧਿਆਨ ਵਜਾ ਕੇ ਬਣਾ ਲੈਣਾ ਮੈਂ।
ਜੇ ਜ਼ਿਆਦਾ ਵਢਾਉਣੇ ਤਾਂ ਉਹਨੂੰ
ਹਾਂ
ਕਹਿੰਦਾ ਮੈਂ ਬਣਾਉਂਗਾ ਜੀ, ਦੇਖਿਓ।
ਮੋਟਰਸਾਈਕਲ ਪਰ ਛੱਡਿਆ ਉਹ।
ਕਹਿੰਦਾ ਛੰਨ
ਵਧੀਆ ਬੰਦਾ ਹੈ, ਵਧੀਆ ਬੰਦਾ ਹੋਊਗਾ।
ਉਹ ਚਾ ਵਧੀਆ ਰੁਕਿਆ ਏ, ਸਹੀ ਬੰਨ ਉਹ ਵੀ ਬਥੇਰੀ ਢਾਲ ਆਈ ਦੀ ਤੈ ਕਿਤੇ ਇੱਥੇ ਮੀਂਹ ਚ ਰਾਤ
ਹਾਂ,
ਮੇਰਾ ਖਾੜ ਖਾੜ ਤਾਂ ਨਹੀਂ ਹੈਗੀ ਮਿਲਣੀ ਹੁਣ, ਜੇ ਹੈ ਵੀ ਆ ਉਹ
ਨੂੰ ਪੈਣਾ। ਮਹਿੰਗੀ ਆ,
ਉਹ ਗਲੀ ਗਲੀ ਵੀ ਹੈ।
ਤਾਂ ਗਲ ਗਈ, ਗਲ ਗਈ ਹੋਣੀ ਬਾਈ।
ਗਲ ਵੀ ਗਈ ਹੋਊਗੀ, ਮਹਿੰਗੀ ਦੇਣੀ ਵੀ ਨਹੀਂ ਹੈਗੀ।
ਨੜਿਆਂ ਦੇ ਵਧੀਆ।
ਨੜੇ ਠੀਕ ਹੈ, ਨੜੇ ਹੈ ਵੀ ਬਹੁਤ ਹੈ।
ਨੜੇ ਬਹੁਤ ਵਧੀਆ,
ਹੂੰ।
ਬਹੁਤ ਆ ਦਰਿਆ 'ਚ।
ਕਹਿੰਦਾ ਮੈਂ ਤਾਂ ਬਗਲ ਵੀ ਬਣਾ ਦੂੰਗਾ ਜਦ ਬਣਾਉਣਾ ਜੀ। ਕਹਿੰਦਾ ਜੇ ਜਿਹਾ ਮਰਜ਼ੀ ਮਕਾਨ ਬਣਾ ਲਓ ਇੱਥੇ।
ਉਹ ਗੜ੍ਹ ਅੱਗੇ ਨੂੰ ਜਾਂ
ਉਹ ਵੀ ਠੀਕ ਆ
ਹੈਂ
ਗੜ੍ਹ ਅੱਗੇ ਜਾਂਦੇ ਸਾਈਡਾਂ ਪਰ ਸੰਗ ਸੜਕ ਪਰ ਆਏ ਹੋਏ ਆ।
ਆ ਤਾਰ ਦੇ ਨਾਲ ਨੜਿਆਂ ਦਾ।
ਹੋਰ ਕਿਆ,
ਹਾਂ,
ਇੰਨਾ ਹੀ ਇੱਥੇ ਦੇ ਆਏ ਇੰਨਾ ਹੀ ਬਣਾ ਲਵੇ ਜੇ ਆਏ।
ਨਾ ਨਾ ਆਹ ਆਹ ਬਗਲ ਕਰਾ ਦੇ ਬਸ।
ਆਹੋ ਵੀ ਠੀਕ ਹੈ।
ਹੂੰ ਸਿਆਲ ਚ ਠੰਡ
ਕਹਿੰਦਾ ਬਾਉਂਡਰੀ ਵੀ ਕਰਦੀ
ਤੂੰ ਉਹਨੂੰ ਉੱਥੇ ਛੱਡ, ਦੋ ਦਿਨ ਛੱਡ ਉਹਨੂੰ, ਉਨਕਾ ਨੜੇ ਵੱਢ, ਫਿਰ ਇੱਥੇ ਉਹਨੂੰ ਵੱਢ ਕੇ ਨਾ
ਤੇ ਮੌਜ ਰਹੂੰਗੀ। ਹਾਂ
ਨਾ ਜੇ ਆਪਾਂ ਪੰਜ ਸੱਤ ਜਣੇ ਹੈਗੇ ਫਿਰ ਤਾਂ ਵੱਢ ਲਿਆਉਣੇ ਬਥੇਰੇ ਯਾਰ ਆਪਾਂ ਨੇ।
ਫਿਰ ਉਹ ਕਰੂੰਗੇ, ਫਿਰ ਲੱਦ ਲਿਆਉਂਗੇ, ਕਹਿ ਪੂਲੀਆਂ ਬੰਨ੍ਹ ਕੇ ਰੱਖੀ ਜਾ।
ਉਹ ਬਾਈ ਜੇ ਅਸੀਂ ਪੰਜ ਛੇ ਜਣੇ ਚਲੇ ਗਏ, ਅਸੀਂ ਨੜੇ ਸਿੱਪ ਭਰ ਗਿਆ ਬਹੁਤ ਹੈ।
ਹਾਂ
ਬਹੁਤ ਆ, ਵਾਧੂ ਲਿਆਉਂਗੇ, ਬਾਦ ਵਾਲੇ ਲਾ ਦੂੰਗੇ, ਤਾਂ ਕਿਆ ਹੋ ਗਿਆ।
ਹਾਂ, ਨੜੇ ਤਾਂ ਵਧੀਆ ਚੀਜ਼ ਹੈ।
ਹੋਰ ਕਿਆ, ਨੜਾ ਵੀ ਕੰਮ ਦਾ ਖੜਾ ਹੈ,
ਬਹੁਤ ਵਧੀਆ।
ਬਹੁਤ ਨੜੇ ਨੜਾ ਖੜਾ।
ਬੜੋਕਦੇ ਤਾਂ ਨਹੀਂ ਹੁਣੇ
ਨਾ ਨਾ, ਸੜਕ ਤੇ ਲਾਏ ਥਾਂ ਕਿ ਆਪ ਪਟਾਉਂਦੇ ਹੋ,
ਨਾ ਲੈ ਯਾਰ, ਇੰਨੀ ਵੀ ਕਿਤੇ ਕਾਲੀ ਬਜ਼ਾਰੀ ਨਹੀਂ ਹੈਗੀ।
ਬਣਾਉਂਦੇ ਆ।
ਜੇ ਕਹਾਂ ਸੜਕ ਤੇ ਲਾ ਗਏ ਸਭ ਕੁਝ ਚਾਨਣਾ ਵਿੱਚ ਨੂੰ ਆਉਂਦੇ ਸਭ ਕਦੇ ਉਹ।
ਹਾਂ ਫਿਰ ਠੀਕ ਆ, ਫਿਰ ਵੱਢ ਲਿਆਉਂਗੇ ਯਾਰ।
ਹਾਂ,
ਇੰਨਾ ਸੀ ਕਿਤੇ ਵੇਚਣਾ ਲਿਆ ਕੇ, ਅਸੀਂ ਤਾਂ ਆਪਣੇ ਖਾਤਰ ਲਿਆਉਣਾ, ਤਾਂ ਕਿਆ ਹੋ ਗਿਆ ਯਾਰ।
ਆਹੋ ਹੈ ਵੀ ਲੋੜ ਆ, ਭਰਿਆ ਵੀ ਪੂਰਾ ਛੰਨ ਜਿੰਨਾ ਭਰਿਆ ਪਿਆ ਹੁਣ।
ਜੇ ਕੋਈ ਰੋਕੂਗਾ ਉਹਨੂੰ ਪੁੱਛ ਲੂੰਗਾ ਵੀ ਭਾਈ ਦੱਸੋਗਾ ਤੇ ਨਹੀਂ ਵੱਢਣ ਦੇਣਾ ਤੁਸੀਂ, ਕਾਰਨ ਦੱਸ ਦਿਓ,
ਨਹੀਂ ਰੋਕਦੇ ਨਹੀਂ ਹੈਗੇ।
ਹਾਂ ਕਾਰਨ ਦੱਸੋ ਭਾਈ।
ਕਾਰਨ ਦੱਸ ਦਿਓ ਭਾਈ।
ਸੰਤ ਉੱਥੇ ਤੇ ਲਿਆਉਂਦੇ ਟਿੱਬੀ ਸਾਹਿਬ ਵਾਲੇ ਬਾਲਣ ਸਾਰੇ ਨਾ, ਸਾਰਾ ਉੱਥੇ ਤੇ ਆਉਂਦੇ, ਜਿਹੜੇ ਨੜਿਆਂ ਤੋਂ ਚੱਲਦਾ ਨਾ ਲੰਗਰਾਂ ਨੂੰ ਤਾਂ ਹੀ ਚੱਲਦਾ ਉੱਥੇ, ਨੜਿਆ ਚੱਲਦਾ।
ਹਾਂ ਹਾਂ ਆਹਾ ਉੱਥੇ ਨੜਿਆ ਦਾ ਲੰਗਰ ਚ ਇਹੀ ਚੱਲਦਾ ਭਾਈ
ਹਾਂ, ਗੋਮੇ ਦਾ ਭਾਈ ਉੱਥੇ ਹੀ ਹੈ,
ਪਰਲੀ ਨਹਿਰ ਪਰ ਤਾਂ ਬਹੁਤ ਖੜਾ,
ਨਾ, ਬਹੁਤ ਖੜਾ ਉੱਥੇ ਤਾਂ।
ਗੋਮੇ ਦਾ ਭਾਈ ਉੱਥੇ ਤਾਂ ਅਸੀਂ ਗੱਡੀ ਭਰ ਕੇ ਲਿਆਏ ਤੇ ਪਹਿਲਾਂ
ਜਿਹੜਾ ਬਲਾਚੌਰ ਵਾਲੀ ਮੋੜ ਤੇਰਾ ਉਹ ਨਹਿਰ ਆ ਪਰਲੀ, ਉਹਦੇ ਪਰ ਤਾਂ ਬਹੁਤ ਖੜਾ ਆ।
ਹਾਂ ਹਾਂ ਬਹੁਤ ਖੜਾ ਉੱਧਰ।
ਦਰਿਆ ਚੋਰਲੇ ਪਾਸੇ ਬਹੁਤ ਖੜਾ।
ਰਾਜ ਨੂੰ ਕਹਿੰਦਾ ਮੈਂ ਪਤਾ ਕਰੀ ਉਹਨਾਂ ਤੇ ਆਦਾ ਬੰਦਾ ਰੱਬ ਨਹੀਂ ਦੇ ਦਿੱਤਾ ਮੈਨੂੰ, ਕਹਿੰਦਾ ਮੈਂ ਬਣਾਉਂਗਾ ਸਰਦਾਰ ਜੀ।
ਭਿੰਡਰ ਨਗਰ ਦੇ ਗਾਹਾਂ ਨਾ ਜਿਹੜਾ ਉਹ ਉਹ ਹੈ ਗੰਢ ਬਾਗੇ ਦੇ ਉਰਲੇ ਪਾਸੇ, ਉਹ
ਹਾਂ
ਹਾਂ ਹਾਂ
ਸਾਰੇ ਸੂਏ ਜਿਹੜੇ ਚੋਏ ਜਾਂਦੇ ਨੇ ਸਾਰੇ ਉੱਥੇ ਉਹੀ ਖੜਾ। ਉਹ ਭਿੰਦੇ ਨੂੰ ਕਹਿ ਦੂੰਗਾ ਗੰਢ ਉੱਥੇ ਹੈਗਾ ਉਹ, ਨਾ ਚਾਹ ਪਾਣੀ ਪਿਲਾਊਗਾ।
ਬਸ ਫੇਰ ਨਾ ਨਾ ਠੀਕ ਹਾਂ, ਤੈਨੂੰ ਗੱਲ ਲੈ ਜਾਣਾ ਬਾਈ, ਤੂੰ ਬੈਠਾ ਰਹੀ, ਤੈਨੂੰ ਗੱਲ ਲੈ ਜਾਣਾ ਸੀ।
ਹਾਂ, ਹੋਰ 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 ਹਾਂ, ਮੈਂ ਚਾਹ ਪਾਣੀ ਪਿਲਾਊਗਾ ਆਪਣਾ।
ਹਾਂ ਠੀਕ ਨਹੀਂ ਗੱਲ
ਹੋਰ ਹਾਂ
ਬਾਪੇ ਪਹਿਲਾਂ ਮੀਂਹ ਪਵਾ ਮਾੜਾ ਜਿਹਾ, ਠੰਡਾ ਮੌਸਮ ਕਰ ਬਾਈ, ਬਹੁਤ ਬੁਰਾ ਹਾਲ ਅੱਜ ਗਰਮੀ ਚ ਅਸੀਂ ਗਏ ਅੱਜ ਰੋਪੜ ਨੂੰ।
ਨਾ ਨਾ ਮੀਂਹ ਤਾਂ ਪੈ ਜਾਣਾ।
ਆਹ
ਮੇਰੀ ਗੱਲ ਸੁਣ ਲੈ, ਤਿਆਰੀ ਆ ਦੋ ਦਿਨ ਆਲੇ ਦੁਆਲੇ ਪੈਂਦੇ ਹੋ ਗਏ, ਹੁਣ ਤੀਆ ਦਿਨ ਆਪਣਾ ਹੈ। ਅੱਕਾ ਪਰਸੋਂ ਹੀ ਪੈ ਲਿਆ ਆਲੇ ਦੁਆਲੇ, ਅੱਜ ਫੇਰ ਪੈ ਲਿਆ।
ਹਾਂ ਹਾਂ
ਚਾਹੇ ਅੱਜ ਰਾਤ ਨੂੰ ਆ ਜਾਵੇ, ਸਵੇਰੇ ਨੂੰ ਆ ਜਾਵੇ, ਆਪਣਾ ਲੰਬਰ ਲੱਗਿਆ ਵਾ ਸਮਝ ਲਾ ਹੁਣ।
ਲੁਆ ਨੰਬਰ ਮੁੰਡਾ ਤੇਰਾ ਨਦੀ ਤੇ ਡਰੀ ਜਾਂਦਾ, ਕਰੀਏ ਕਿਆ।
ਹੋਰ ਕਿਆ। ਉਹ ਨਦੀ ਨਦੀ ਨਹੀਂ ਆਉਂਦੀ ਹੁਣ
ਹਾਂ,
ਆਹ
ਨਦੀ ਹੁਣ ਹੁਣ ਜੇ ਯਾਰ ਮੇਰੀ ਗੱਲ ਸੁਣ ਲਾ, ਜੇ ਗਾਹਾਂ ਸੂਦਲੀ ਲੱਗ ਗਿਆ ਫਿਕਰ ਕਰੂਗਾ
ਜੇ ਪੈਰੇ ਨੂੰ ਉਹ ਚੱਕ ਕਰਦਾ ਉਹ।
ਉਹਨੇ ਤਾਂ ਜ਼ਿਆਦਾ ਪੰਗੇ ਪਾਉਣੇ, ਪਾਣੀ ਤੁਰਨਾ ਹੀ ਨਹੀਂ ਧਾਨਾਂ 'ਚ।
ਬੰਦੇ ਨੂੰ ਘੱਟ ਫਿਕਰ ਆ, ਮਹਾਰਾਜ ਨੂੰ ਸਭ ਦਾ ਫਿਕਰ ਹੈ, ਸਭ ਦਾ ਫਿਕਰ ਆ ਉਹਨੂੰ।
ਉਹਨੂੰ ਤਾਂ ਸਭ ਦਾ ਹੀ ਆ।
ਬੰਦਾ ਤਾਂ ਕਹੂੰਗਾ ਬੰਦੇ ਨੇ ਦੇਖਣਾ ਆਪਣਾ ਲੋਟ, ਉਹਨੇ ਸਾਰਿਆਂ ਦਾ ਲੋਟ ਦੇਖਣਾ।
ਹਾਂ, ਸਾਰਾ ਦੇਖਣਾ, ਸਾਰਾ ਦੇਖ।
ਹਾਂ
ਅੱਜ
ਉਹ ਮੈਂ ਕੁਛ ਨਹੀਂ ਕਹਿੰਦਾ, ਪੈ ਜਵੇ ਭਾਈ ਨਦੀ ਨਦੀ ਮੈਨੂੰ ਕੋਈ
ਹੈਂ ਹਾਂ,
ਆ
ਵੀ ਮੈਨੂੰ ਤਾਂ ਗਾਲਾਂ ਪਵਾ ਦੇ।
ਪਾਉਣੀਆਂ ਨਹੀਂ ਤੈਨੂੰ, ਤੈਂ ਰੋਕਿਆ ਵਾ।
ਮੈਂ ਹੀ ਰੋਕਿਆ ਵਾ।
ਪਿਛਲੇ ਸਾਲ ਦਲੀਏ ਬਹੁਤ ਕਰੇ ਹੈ।
ਵਾਹ ਵੀ ਲਿਆਣਾ ਘਰ ਨੂੰ ਅਖੜਾ ਆਇਆ
ਹੈਂ
ਲੈ ਜਾਂਦੇ ਲੈ ਜਾਂਦੇ ਆ।
ਵਾ ਟਰੈਕਟਰ ਵੀ ਲੈ ਜੀ ਇਹਨੂੰ ਵੀ
ਉਹ ਪਾਣੀ ਲੱਗਿਆ ਵਾ ਪਾਉਣ।
ਉਹ ਮੈਂ ਡੇਕਾਂ ਲਾਈਆਂ ਸੀ।
ਲਾ ਪਾ ਦੇ ਪਾ ਦੇ, ਕਹਾਣੀ ਛਾਵਾਂ ਹੋ ਜਾਣੀ ਨਾ ਇਹਦੀ।
ਉਧਰ ਮੈਂ ਲੈ ਜਾਣੀ ਭੁੱਲ ਗਿਆ ਯਾਰ।
ਮੈਂ ਉਹ ਸੁੱਕ ਗਿਆ, ਹੋਰ ਲਿਆਉਣੀਆਂ ਪੈਣੀਆਂ ਉਹ ਤਾਂ ਵਿੱਚ ਤੇ ਕੱਢ ਲੇਗਾ, ਪਤਾ ਨਹੀਂ ਕੌਣ ਲੈ ਗਿਆ ਖਾਸੀਆਂ
ਉਹੀ ਤਾਂ ਮੈਂ ਕਹਿੰਦਾ ਰਹਿ ਗਈ ਉੱਤੀ ਤੇ ਲਿਆਂਗੇ ਹੋਰ ਪੰਜ ਚਾਰ।
ਪੱਟ ਕੇ ਲਿਆ ਕੇ ਤੇ ਜਦੇ ਆਪਣੇ ਲਿਆਣੇ
ਆ ਬਾਈ
ਆਪਾਂ ਮਿੱਟੀ ਸਣ ਮਿੱਟੀ
ਗਲਾਸ ਗਲਾਸ
ਤੂਤ ਨੇ ਵੀ ਛਾਵਾਂ,
ਸਣ ਹਾਂ ਗਲਾਸ।
ਲਿਆਣੇ ਆ, ਗਲਾਸ 'ਚ ਜਦੇ ਗਾਰਾ ਪਾਉਣਾ, ਉਹ ਫੇਰ
ਹਾਂ
ਤੂਤ ਨੇ ਵੀ ਗਾਂ ਨੂੰ ਛਾਵਾਂ ਕਰ ਦੇਣੀ ਆਪਾਂ ਨੇ ਨਾ।
ਸੁੱਕੂਗੀ ਨਹੀਂ। ਜਿਹੜੇ ਆਪਾਂ ਇਕੱਠੀਆਂ ਪੱਟ ਕੇ ਲਿਆਏ ਉਹਦੇ ਵੀ ਸੁੱਕਦੀਆਂ ਉਹ।
ਉਹ ਕਹੀਂ ਗਾਰੇ 'ਚ ਬੇਕਰਾ ਰੱਖ ਦੇ।
ਹਾਂ,
ਅਸੀਂ ਤਾਂ ਐਂ ਪੱਟ ਲਈ ਪਨੀਰੀ ਮੰਗਣਾ
ਲੈ ਫਿਰ ਉਹ ਜੜ ਜੜ ਨੂੰ ਹਵਾ ਲੱਗ ਗਈ,
ਨਹੀਂ ਖੁਰਪੀ ਕਾ ਪੱਟੇ।
ਖੋਪੀ ਦਾ ਪੱਟ ਕੱਲੀ ਕੱਲੀ ਪੱਟੇ ਨਾਲ
ਜੜ ਨੂੰ ਹਵਾ ਲੱਗ ਜਾਂਦੀ ਹੈ।
ਹਾਂ ਖੁਰਪੀ ਕਾ
ਖੜੇ ਇੱਕਣੇ ਕਟਾਨੂ ਜਿੱਕਣਾ ਪਏ ਦੇ ਨਾ, ਢੇਰੀਆਂ ਲੱਗੀਆਂ ਵੀ ਕਟਾਨੂਆਂ ਦੀਆਂ ਉੱਕਣੇ ਬਾਈ ਐਂ ਗੁੱਛੇ ਜੰਮੇ ਵੇ ਆ।
ਹਾਂ ਹਾਂ,
ਮੈਂ ਕਟਾਨੂ ਸਿੱਟੇ ਤੇ ਲਿਆ ਕੇ ਕੋਈ ਵੀ ਜੰਮੇ ਉੱਥੇ ਦੇਖ ਲੈ ਕਿੱਕਣਾ ਜੰਮੇ ਆ।
ਦੂਏ ਛਤਰੀ ਵਾਲੇ
ਕੋਈ ਵੀ ਫਸਲ ਆ ਟਾਈਮ ਸਿਰ ਜੰਮਣੀ ਆਪਣੇ।
ਟਾਈਮ ਸਿਰ ਵੀ ਜੰਮਣੀ ਹੈ। ਕੋਲ ਮਾਂ ਤੀ ਉਹਨਾਂ ਦੀ ਉੱਪਰ ਤੇ ਥੱਲੇ ਚੀਜ਼ ਦਾ ਫਰਕ ਤਾਂ ਰਹਿਣਾ ਹੀ ਯਾਰ ਮਾਂ ਬਾਪ ਦਾ।
ਹਾਂ ਉਹਦਾ ਫਰਕ ਤਾਂ ਹੈਗਾ ਬਾਈ, ਫਰਕ ਤਾਂ ਹੈਗਾ, ਫਰਕ
ਹੈ ਉਹ ਹੈ
ਉਹਦੇ ਕੋਲੇ ਜਨਮ ਸ਼ਕਤੀ ਹੋਣੀ ਆ ਉਹਦੀ।
ਹੈਗਾ। ਹਾਂ
ਤੂੰ ਲਿਆ ਕੇ ਜੋ ਕੋਈ ਮਰਜ਼ੀ ਬੀਜੀ ਉਰੇ ਵੀ ਜੰਮਦਾ ਹੋਊਗੇ, ਪਰ ਉਹ ਕੋਲ ਕੋਲੇ ਆ ਉਹਦੇ।
ਬਾਈ ਗਰਮੀ ਦੀ ਤੇ ਮੇਰੀ ਗੱਲ ਸੁਣ ਲੈ, ਗਰਮੀ ਕਹੀ ਤਾਂ ਕਹਿੰਦੇ ਤਾਂ ਹੈਗੇ ਆਪਾਂ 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 ਤਾਂ ਹੁਣ ਚੱਲ ਇੱਕ ਦੋ ਬੋਲ ਕੇ ਦੱਸਦੇ ਵੀ ਗਰਮੀ ਹੈ,
ਉਹ ਤਾਂ ਹੈ ਉਹ ਫਰਕ।
ਡੰਗਰਾਂ ਦਾ ਬਹੁਤ ਔਖਾ, ਬੁਰਾ ਹਾਲ ਆ।
ਡੰਗਰਾਂ ਦਾ ਬਹੁਤ ਬੁਰਾ ਹਾਲ ਹੈ। ਡੰਗਰ ਨਾ ਦਸ ਦਸ ਦਿਨ ਪਹਿਲਾਂ ਸੂਣ ਲੱਗ ਗਏ।
ਹਾਂ
ਹੂੰ
ਸਾਡੇ ਰਾਤ ਮੈਂ ਦਾ
ਕਹਿੰਦਾ ਤਾਂ ਮੈਂ ਸੂਪੀ ਰਾਤ
ਮੈਂ ਹੈਦਰਾਬਾਦ ਵੀ ਦਸ ਦਿਨ ਪਹਿਲਾਂ ਹੀ
ਅੱਛਾ, ਮੈਂ ਤਾਂ ਟੀਕਾ ਲਾਉਣਾ ਘਰ ਦੇ ਖੇ ਜਾਂਦੇ।
ਐਕਣੇ ਗਿਆ ਏ ਗਏ ਨੇ ਵੀ, ਮੈਂ ਕਹਿੰਦਾ ਪਹਿਲੇ ਸੂਬਣਾ ਪਾਉਂਦਾ ਖਾ ਖਾ ਸਰੋਂ ਦੀ ਯਾਰ,
ਸਰੋਂ ਦਾ ਤੇਲ ਧਰ
ਸਰੋਂ ਦੀ ਖਾਲ ਨਹੀਂ, ਸਰੋਂ ਤੇਲ।
ਖਾਲ ਖਾਲ ਤੇਲ। ਮੈਂ ਤੈਨੂੰ ਦੱਸਿਆ ਮੈਂ ਸੱਤ ਲੀਟਰ ਮੈਸ ਨੂੰ ਤੇਲ ਪਿਲਾ ਗਿਆ। ਤੂੰ ਉਧਰ ਮੈਨੂੰ ਮਖੌਲ ਕਰਦਾ ਤਾ।
ਪਿਲਾ ਦਾ ਤੇਲ ਤੇਲ ਹੁਣ ਪਿਲਾਉਂਦਾ ਫੀਡ ਮੈਂ ਸਿੱਟ ਕੇ ਪਿਲਾਈ ਜਾਵਾਂ,
ਦੋ ਮਹੀਨੇ ਹੋ ਗਏ ਮੈਨੂੰ, ਦੋ ਮਹੀਨੇ ਚ ਤਿੰਨ।
ਹਾਂ
ਫੀਡ ਮਾਰ ਲਾ ਕੇ
ਹਾਂ ਹਾਂ ਇੰਨਾ ਇੰਨਾ ਕੁ ਗਲਾਸ ਦੂਏ ਤੀਏ ਦਿਨ।
ਹਾਂ, ਜਦ ਮਰਜ਼ੀ ਬਣਾ ਦੇ।
ਆਹੋ ਪਾਣੀ ਪਿਲਾ ਕੇ ਫੇਰ ਪਿਲਾਵੇ ਇਹਨੂੰ ਤੇਲ,
ਹਾਂ
ਗੈਂ ਨੂੰ ਗੈਂ ਨੂੰ ਪਿਲਾ ਦੇ।
ਪਾਣੀ ਨਾ ਬਾਅਦ ਪਿਲਾਵੇ ਤੇਲ ਤੇ।
ਪਾਣੀ ਬਾਅਦ ਚ ਨਹੀਂ,
ਹਾਂ ਗੈਂ ਇੱਕ ਨਹੀਂ ਹੁਣ ਗੈਂ ਇੱਕ ਨਹੀਂ ਕਰਦੀ, ਸੈਕ ਸੈਕ ਕਰਦੀ ਐ।
ਹਾਂ ਉਹੀ ਹੈ ਨਾ।
ਗਏ ਨੂੰ ਵੀ ਧਰ ਨਾਲੇ ਫੈਟ ਫੂਟ ਬਾਜਰੇ ਕਰਕੇ ਆ।
ਆ ਮੋਗ ਦੀਆਂ ਗੋਲੀਆਂ ਲੈ ਕੇ ਆਇਆ ਦੇਖ, ਆ ਦੇਖ ਗੇਜ ਮਾਈ ਬਾਈ ਫਿਰਦਾ ਬਾਜਰੇ ਕਰਕੇ, ਗਰਮੀ ਕਰਕੇ ਯਾਰ,
ਬਾਜਰਾ ਵੀ ਗਰਮ ਆ, ਬਾਜਰਾ ਵੀ ਗਰਮ ਆ।
ਬਾਜਰਾ ਬਾਜਰਾ ਵੀ ਗਰਮ।
ਬਾਜਰਾ ਵੀ ਗਰਮ ਆ, ਉਹ ਵੀ ਗਰਮੀ ਐ। ਹੁਣ ਦੋ ਹੁਣ ਦੇਣੀਆਂ ਵੀ ਦੋ ਦੇਣੀਆਂ ਸਵੇਰ ਨੂੰ ਕਹਿੰਦਾ,
ਤੈਨੂੰ ਦੱਸਦਾ ਤਾਂ ਹੈਗਾ। ਸਰੋਂ ਦਾ ਤੇਲ ਧਰ,
ਇਹਨਾਂ ਨੇ ਕਿ ਬੋਲ ਕੇ ਦੱਸਣਾ
ਉਹੀ ਤਾਂ ਗੱਲ ਹੈ ਯਾਰ।
ਖਾਲ ਵਿੱਚ ਗਿਆ, ਖਾਲ ਚੋਂ ਤੇਲ ਕੱਢਿਆ ਵਾ।
ਬਹੁਤ ਆਉਂਦੇ। ਹਾਂ
ਹਾਂ ਉਹ ਤਾਂ ਇੱਕ ਤੇਰੇ ਉਹ ਹੈ ਤੈਂ
ਤੇ
ਉਹਦਾ ਇੱਕ ਆਪਣਾ ਮਨ ਸਮਝਾਉਣ
ਪਾਲਟੀ
ਤੇਲ ਦਾ ਮੈਂ ਕਹਾਣੀ ਕਢਾਈ ਵੀ ਐ, ਪਿਲਾ ਦਿੰਦਾ ਗਲਾਸ ਗਲਾਸ ਰੋਜ਼, ਗਲਾਸੀ ਬਹੁਤ ਹੈ, ਗਲਾਸੀ ਛੋਟੀ
ਨੂੰ, ਮਨ ਸਮਝਾਉਣ ਨੂੰ ਰੋ ਇੱਕ ਇੱਕ ਦਿਨ ਛੱਡ ਕੇ।
ਹਾਂ, ਬਸ ਉਹ ਪਾਈ ਜਾ।
ਇੰਨੀ ਕੁ ਇੱਕ ਇੱਕ ਦਿਨ ਛੱਡ ਕੇ ਪਾਈ ਆ।
ਛੋਟੀ ਗਲਾਸੀ ਪਾਈ ਜਾਂਦਾ, ਉਹਦੇ ਮੈਂ ਰਲਾ ਕੇ ਪਾ ਦੂੰਗਾ ਸਰੋਂ ਦੇ ਖਲ 'ਚ,
ਹਾਂ
ਹਾਂ
ਉਹਦੇ ਮੈਂ ਸਿੱਟਦੇ ਕਰਨੀ, ਉਹਨੇ ਪੀਲੇ ਕਰਨੇ ਜਦੇ ਉਹ ਐਂ ਤਾਂ ਆਟੇ ਦੇ ਮੈਂ ਸਿੱਟ ਕੇ ਪਾ ਦੇ ਚਾਹੇ ਖਾ ਲਊ ਫੀਡ ਮਾ
ਹੂੰ
ਵਧੀਆ।
ਹੈ ਕਿ ਨਹੀਂ।
ਪਰ ਮੈਂ ਦੱਸਦਾ ਮੈਸ ਬਹੁਤ ਵਧੀਆ ਰਹੀ।
ਤੂੰ ਤਾਂ ਗਮਲੇ ਚੱਕ ਲਿਆ ਅੱਜ ਹੈ,
ਅੱਜ ਹੋਰ ਚੱਕ ਲਿਆ ਆ।
ਗਮਲੇ ਵੀ ਪੰਮੇ ਨੇ ਪਾਰਟੀ ਚੰਗੀ ਕਰੀ ਆ।
ਅੱਜ ਭੋਲੂ ਕਹਿੰਦਾ ਮੈਂ ਵੀ ਲੈ ਕੇ ਜਾਣੇ, ਕਾਲਾ ਕਹਿੰਦਾ ਮੈਂ ਵੀ ਲੈ ਕੇ ਜਾਣੇ।
ਤੂੰ ਤਾਂ ਰੇੜੀ ਭਰੀ ਆਉਂਦੇ ਜਾ ਮੈਂ
ਅੱਜ ਰੇੜੀ ਭਰ
ਇਹ ਤਾਂ
ਭੋਗ ਪਰ ਗਿਆ ਉੱਥੇ
ਕੇ ਲਿਆਏ,
ਕੱਲ ਗੱਡੀ 'ਚ ਲਿਆਇਆ, ਇਹ ਇਹ ਤਾਂ ਗੱਡੀ 'ਚ
ਹੈ।
ਅੱਜ ਰੇੜੀ ਵੇ ਲਿਆਏ।
ਨਾ ਨਾ ਰੇੜੀ ਲਿਆ ਇੱਕ ਵਾਰੀ
ਹੋਰ ਲੈ ਤੂੰ ਆਪਣੇ ਵਾਸਤੇ, ਤੂੰ ਹੋਰ ਲੈ।
ਮੈਂ ਤਾਂ ਥੋੜੇ ਲਿਆ, ਕਾਲਾ ਭੋਲੂ।
ਹੂੰ
ਜਾਂ ਹੁਣ ਜਿੱਥੇ ਬੂਟੇ ਲੈਣ ਜਾਣਾ ਉੱਧਰ ਇਕੱਲੇ ਨਾਲ ਲੈ ਜਾ, ਮੈਨੂੰ ਲੈ ਜਾ ਨਾਲ, ਸਾਡੇ ਪਏ ਆ ਵੀਹ ਪੱਚੀ ਗਮਲੇ,
ਹਾਂ ਬੂਟੇ ਲਿਆਉਣੇ ਆ।
ਬੂਟੇ ਮੈਨੂੰ ਲੈ ਜਾ ਨਾਲ, ਤੇ ਇਕੱਠਿਆਂ ਦਾ ਰੇਟ ਘਟਾ ਲੂੰਗੇ।
ਪਹਿਲਾਂ ਪਹਿਲਾਂ ਪਤਾ ਕਰਕੇ ਆਉਂਦਾ ਮੈਂ ਰੋਪੜ, ਨਹੀਂ ਫਿਰ ਮੈਂ ਮਲੇਰਕੋਟਲੇ ਦਾ ਮੈਂ ਜਾਣਾ ਹੀ ਆ।
ਕਰ ਲਾ ਜਿੱਥੇ ਮਰਜ਼ੀ ਪਤਾ ਕਰ ਲੈ, ਰੋਪੜੇ ਬਣਨਾ ਰੇਟ ਦਾ। ਇੱਧਰ ਸਰਜੀਤ ਦੇ ਪਿੱਛੇ ਨੂੰ ਵੀ ਨਰਸਰੀ ਹੈਗੀ ਹੈ,
ਨਹੀਂ ਫਿਰ ਮੈਂ ਮਲੇਰਕੋਟਲੇ ਦਾ ਮੈਂ ਜਾਣਾ ਹੀ ਆ, ਉੱਥੇ ਤੇ
ਹਾਂ ਹਾਂ
ਬੂਟਾ ਉਹਦੇ ਵੀ ਬਹੁਤ ਆ, ਦੋ ਦੋ ਤਿੰਨ ਨਰਸਰੀਆਂ ਇੱਧਰ ਨੂੰ ਪਿੱਛੇ।
ਲਿਆਉਣੇ। ਉਰੇ ਚਾਰ ਪੰਜ ਸੌ ਰੁਪਏ ਦਾ ਕਹੇ ਸੰਤਰੇ ਦਾ ਬੂਟਾ, ਨਿੰਬੂ ਦਾ, ਕਿੰਨੂ ਦਾ ਬੂਟਾ, ਉੱਥੇ ਮੈਂ ਸੌ ਸੌ ਦਾ ਲਿਆ।
ਤੇ
ਹੂੰ
ਬੂਟੇ ਜੇ ਖੇਤੀਬਾੜੀ ਜਾਏ ਨਾ ਲੁਧਿਆਣੇ 'ਚ।
ਦੇਖ ਲੈ,
ਇੱਕੀ ਤਰੀਕ ਨੂੰ ਆ ਹਜੇ ਮੇਲਾ, ਡੇਢ ਮਹੀਨੇ ਨੂੰ ਆ ਹਲੇ।
ਹੈਂ, ਬਿਨਾਂ ਉਹ ਤੇ ਨਹੀਂ ਦਿੰਦੇ ਉਹ।
ਬਿਨਾਂ ਉਹਦੇ ਹੁਣ ਪਤਾ ਕਰਨਾ ਪੈਣਾ ਉੱਥੇ।
ਹਾਂ, ਉੱਥੇ ਜੇ ਆ ਜਾਵੇ ਨਾ, ਹੈਂ,
ਇੱਕ ਨਾ ਇੱਕ ਨਾ ਨਹੀਂ ਦੇਣਾ ਉਹਨਾਂ ਨੇ, ਜਦੇ ਦਊਂਗੇ ਜਦ ਤਾਂ ਇਹ ਫ੍ਰੀ ਵੰਡਦੇ। ਮੈਂ ਕਹਿੰਦਾ
ਫਰੀ ਵੰਡਦੇ ਆ ਉੱਥੇ, ਲਾਈਨਾਂ ਲੱਗ ਜਾਂਦੀਆਂ ਉਹੀ।
ਫਰੀ ਤਾਂ ਨਹੀਂ ਪਤਾ, ਉਹ ਜਦ ਵੰਡਦੇ ਬਹੁਤ ਆ।
ਇੱਥੇ ਵੀ ਆ ਹੁਣ, ਇੱਥੇ ਵੀ ਮੇਲਾ ਆ ਯਾਰ ਆਪਣਾ।
ਐਤਕੀ ਤਾਂ ਉੱਥੇ ਬਹੁਤ ਵੰਡ ਹੋਣਾ ਦਰਖਤ। ਇਹ ਮੇਲੇ ਹੋਰ ਆ, ਯੂਨੀਵਰਸਿਟੀ ਦਾ ਮੇਲਾ, ਫਿਰ ਉੱਥੇ ਆਪਣਾ ਸਮਾਨ ਵੰਡਦੇ ਆ ਨਾ
ਯੂਨੀਵਰਸਿਟੀ ਦਾ ਨਾ,
ਆਹੋ।
ਉੱਥੇ, ਉਹ ਨਿੰਬੂ, ਕਿੰਨੂ, ਸੰਤਰੇ, ਅਮਰੂਦ ਬਹੁਤ ਸਮਾਨ
ਜਿਹੜੀ ਤੁਹਾਨੂੰ ਚੀਜ਼ ਮਿਲੀ ਨਾ ਉੱਥੇ
ਬਾ ਉੱਥੇ ਆ ਰਾ-
ਵੰਡਦੇ ਆ।
ਪਿਓਰ ਵਧੀਆ ਚੀਜ਼ ਮਿਲਦੀ ਹੈ।
ਰਾਜਪੁਰੇ ਆ ਮੰਡੀ 'ਚ
ਹਾਂਜੀ,
ਮੇਲੇ ਤਾਂ ਹੋਰ ਬਥੇਰੇ ਲੱਗਣੇ ਆ।
ਖਾਣ ਮੇਲਾ।
ਹੂੰ ਪੰਮੇ ਅੱਜ ਮੈਂ ਦਾ ਰਾਤ ਨੂੰ
ਇਹ ਵੀ ਬਹੁਤ ਤਕੜਾ ਮੇਲਾ ਪੰਮੇ।
ਉਮੀਦ ਤਾਂ ਹੈਗੀ ਆ,
ਮੈਂ ਦਾ ਹਨੇਰਾ ਜਿਹਾ ਹੁੰਦਾ ਜਾਂਦਾ, ਬੱਦਲ ਜਿਹਾ ਬਣਿਆ ਪਿਆ ਫੇਰ।
ਹਨੇਰਾ ਜਦੋਂ ਹੁੰਦਾ ਹੁਣ।
ਪਊਗਾ
ਹਵਾ ਵੀ ਚੱਲਦੀ ਆ ਨਾ।
ਹਾਂ।
ਪਊਗਾ ਪਊਗਾ, ਹੌਸਲਾ ਰੱਖੋ।
ਉਹ ਹੌਸਲਾ ਹੀ ਆ, ਉਹ ਸਭ ਦੀ, ਉਹਨੂੰ ਸਭ ਦਾ ਫਿਕਰ ਆ। ਤੈਨੂੰ ਆਪਣਾ ਇਹ ਜਿਕਣਾ ਨਦੀ ਦਾ, ਮੈਨੂੰ ਆਪਣਾ ਇਹ ਚੋਈ ਦਾ,
ਹਾਂ,
ਹੂੰ
ਹਾਂ, ਪੰਮਾ ਵੀ ਨਹੀਂ ਪੈਣ ਦਿੰਦਾ ਵੀ ਚੋਈ
ਉਹਨੂੰ ਸਾਰੀ ਸ੍ਰਿਸ਼ਟੀ ਦਾ ਫਿਕਰ ਆ।
ਨਾਲੇ ਭਈਆਂ ਨੂੰ ਫੋਨ ਕਰ ਲਾ ਕੇ ਸਵੇਰ ਨੂੰ ਆ ਜਾਓ,
ਨਹੀਂ, ਮੈਂ ਨਹੀਂ ਕੁਝ ਵੀ ਕਹਿੰਦਾ
ਹੈਂ,
ਜੇ ਮੀਂਹ ਆਇਆ ਗਿਆ ਹਵਾ ਜ਼ਰੂਰ ਆਉਣੀ ਹੈ।
ਕਰਦਾ ਗੱਲ।
ਬਬੇ ਨਹੀਂ ਇਹਨਾਂ ਨੇ ਪੈਣ ਦੇਣਾ ਅਜੇ।
ਫੇਰ ਨਹੀਂ ਪੈਣ ਦਿੰਦੇ ਕਹਿੰਦੇ ਐ ਦੱਸ
ਜੇ ਕੱਲ੍ਹ ਨੂੰ ਅਜੇ ਭਾਲਦੇ ਆ ਭਈਆਂ ਨੂੰ ਇਹ।
ਗੰਨਾ ਰਹਿੰਦਾ ਬੰਨਣੇ ਨੂੰ,
ਉਹ ਭਈ ਅੱਜ ਆਏ ਨਹੀਂ ਯਾਰ, ਭਈਏ ਨਹੀਂ ਆਏ,
ਤੁਸੀਂ ਗਏ
ਉਹ ਰਹਿ ਗਿਆ ਡੇਢ
ਵਿਚਾਲੇ ਗੰਨਾ ਲੈਣਾ
ਲੈ,
ਕਿੱਲਾ ਉੱਥੇ ਝੱਲੀਆਂ।
ਅਸੀਂ ਤਾਂ ਕਹਿੰਦਾ ਪੈ ਜਾ ਸਾਲੀ
ਉਹ ਅਸੀਂ
ਪਚਾਸੀ ਵੀ
ਕਿਤੇ ਬਣ
ਬੈਠੇ ਜੇ ਬਣਾਉਣੇ ਨੂੰ,
ਬਣਾ ਦੇਣਾ ਨਾਲੇ ਹੁਣ,
ਹਾਂ
ਅਸੀਂ ਮੈਂ ਪੰਮੇ ਨੂੰ ਕਹਿੰਦਾ ਅਸੀਂ
ਬਣਾ ਦੇ, ਬਣਾ ਦੇ,
ਹਨਾ?
ਬੈਠੇ ਜੇ ਬਣਾਉਣੇ ਤੇ, ਅਸੀਂ ਕਿਹਾ ਮੀਂਹ ਪੈ ਜਾਵੇ ਚੱਲ ਕੋਈ ਗੱਲ ਨਹੀਂ।
ਨੀਮਾ ਬਣਾ ਦੂੰਗਾ ਥੋੜਾ ਜਿਹਾ।
ਹੈਂ,
ਪਚਾਸੀ ਵੀ ਬਣਾ ਦੇਣਾ ਹੁਣ ਨਾਲੇ।
ਬਣਾ ਦੇ,
ਪਚਾਸੀ ਵੀ ਕਹਿੰਦੇ ਬਣਾ ਬਣਾ ਇਹ ਮੈਂ ਤਾਂ ਕਹਿੰਦਾ ਰੋਕ ਦੇ ਹਨ,
ਬਣਾ ਦੇ, ਬਣਾ
ਨਹੀਂ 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 ਨਹੀਂ, ਬਣਾ ਕੇ ਹੁਣ ਰੇਰੂ ਨਾਲੇ ਪੈ ਜਾਣਾ ਇੱਕ ਵਾਰੇ।
ਬਣਾ ਦਈਏ
ਬਥੇਰਾ ਹੋਇਆ ਵਾ।
ਔਰ ਇਹ ਇਕੱਠਾ ਪੈ ਜੂਗਾ ਸਾਰੇ।
ਗੱਲ ਪਤਾ ਕਿ ਜਿਹੜਾ ਪਚਾਸੀ ਉਹ ਐਂ ਫੈਲਦਾ, ਜੇ ਹੁਣ ਐ ਇਕੱਠਾ ਜਿਹਾ ਹੋ ਜਾਊਗਾ ਨਾ, ਫਿਰ ਉੱਪਰ ਨੂੰ ਲੱਗ ਜਾਊਗਾ ਸਿੱਧਾ, ਉਹ
ਹਾਂ, ਜਿਹੜਾ ਉੱਪਰਲੇ ਖੇਤ ਮਤੇ ਆਪਣੇ ਪੰਦਰਾਂ ਸਿਆੜ ਗਏ ਵੇ ਤੇ ਉਹਦਾ ਬੰਨਤਾ ਉਹਨਾਂ ਨੇ।
ਬਾਈ ਜਿਹੜਾ ਸੂਣਾ ਤਾਂ ਉਹ ਤਾਂ ਸੂ ਲਿਆ।
ਉਹ ਵੀ ਬੰਨ ਹੋ ਜਾਣਾ ਹੇਠਾਂ। ਬਸ ਆਏ ਉਹਨੂੰ ਐਂ ਕਹਿ ਜੀ ਵੀ ਥੋੜਾ ਜਿਹਾ ਨੀਵਾਂ ਬੰਨ।
ਕਹਿੰਦਾ ਸਰਦਾਰੀ ਛੋਟਾ, ਮੈਂ ਛੋਟਾ ਤੁਸੀਂ ਉੱਧਰ ਬੂਲਰ ਪੱਟੇ ਆ ਤਾਂ ਉਹ ਨਾ ਦੇਖੋ ਛੋਟਾ ਤੁਸੀਂ, ਮੈਂ ਵਿੱਚ ਦੇਖੋ ਗੰਨੇ ਨੂੰ, ਮੈਂ ਲਾਗ ਨਾ ਦੇਖੀ ਉਹਦੀ, ਵਿੱਚ ਦੇਖੋ ਗੰਨੇ ਨੂੰ ਵੜ ਕੇ ਉਧਰ ਬੂਟੇ ਕਰਕੇ ਨਾ ਹੁਣ ਬਾਈ
ਹਾਂ,
ਬੂਟਾ
ਉਧਰ
ਨਾਲੇ ਥੋੜਾ ਜਿਹਾ ਨੀਵਾਂ,
ਕਰਕੇ
ਡਾਊਨ ਤਾਂ ਮੜਾ ਜਾ।
ਨਾਲੇ ਥੋੜਾ ਜਿਹਾ ਨੀਵਾਂ ਬੰਨਦੇ ਹੋ ਗਏ ਪਹਿਲੀ ਵਾਰ।
ਆਓ ਨੀਵਾ ਕਹਿ ਦੂੰਗਾ,
ਐਤਕੀ ਬਣਾਉਣਾ ਇੱਕੋ ਇੱਕਾ ਬਸ।
ਇੱਕ ਇੱਕ ਬਣਾਉਣਾ ਦਬਾ ਇੱਕ ਤਾਂ ਗੰਨਾ।
ਅਗਲੀ ਨੂੰ ਵੀ ਉਹੀ ਅੱਗ ਲਾਉਣਾ ਬਾਈ, ਅਗਲੇ ਨੂੰ ਫੇਰ ਉਹੀ ਅੱਗ ਲਵਾ ਦੇਣੇ ਉਹਨੂੰ, ਥੋੜੇ ਜਿਹੇ ਉੱਪਰ ਲਵਾ ਦੇ ਬਸ।
ਹੈਂ, ਹਾਂ, ਉਹੀ ਆਗ ਉੱਪਰ। ਉਹ ਮੈਂ ਉਧਰ ਬਣਾਇਆ ਹਲੇ, ਉਹ ਮੇੜਾ ਸੁੱਕ ਵੀ ਗਏ ਆਗ ਜਿਹੜੇ ਬੰਨੇ ਤੇ,
ਹਾਂ
ਜਿਹੜੇ ਬੰਨੇ ਦੇ
ਉਹ ਸੁੱਕ ਵੀ ਗਏ ਹੁਣ।
ਬਾਬ ਸੁੱਕਣੇ ਹੀ ਆ ਯਾਰ ਹੁਣ
ਉਹ ਮੈਨੂੰ ਐ ਲੱਗਦਾ ਦਸ ਦਿਨ ਤੱਕ ਫੇਰ ਬਣਾਉਣਾ ਪੈਣਾ।
ਫੇਰ
ਫੇਰ ਤਿੰਨ ਬਣਾਈਆਂ ਹੋਣਗੀਆਂ।
ਤੈਨੂੰ
ਤਿੰਨ ਕਿਆ, ਮੈਨੂੰ ਚਾਰ ਲੱਗਦੀਆਂ ਸਾਫ ਗੱਲ ਤਾਂ, ਤਿੰਨ ਤਾਂ ਅੱਗੇ ਭਾਲਦਾ ਉਹ।
ਲੈ ਇਹਦੇ ਨਾਲ ਤੇ ਰੱਸੀ ਲਿਆਓ,
ਫੇਰ ਆ ਘੱਟ ਲਾਇਆ ਹੋਣਾ ਫਿਰ, ਆ ਘੱਟ
ਹੁਣ ਬਣਾਈ ਤਾਂ ਆਪਾਂ ਕੱਲ ਸ਼ੁਰੂ ਕਰਤੀ।
ਇਹਦੇ ਨਾਲ ਤਾਂ ਜਿਹੜੀ ਇੱਕ ਪਤਲੀ ਰੱਸੀ ਜੀ ਹੈ
ਉਹ ਆ ਘੱਟ ਤਾਂ ਨਹੀਂ ਲਾਇਆ
ਆਗ ਤਾਂ ਬਥੇਰਾ ਲਾਇਆ ਯਾਰ,
ਬਾਣੀ,
ਹੈ।
ਆਗ ਸੁੱਕ ਜਾਂਦਾ ਹੇਠਾਂ, ਹੇਠਲਾ ਆਗ ਸੁੱਕੀ ਜਾਈ ਜਾਂਦਾ, ਉੱਪਰ ਨੂੰ ਆਗ ਹਰਾ ਜਾਈ ਜਾਂਦਾ, ਐਂਡ 'ਚ ਤਾਂ ਉੱਪਰੇ ਆਗ ਰਹਿ ਜਾਂਦਾ ਨਾ, ਗੰਨਾ
ਆਹੋ ਸੁੱਕਣਾ ਤਾਂ ਉਹ ਆ ਗਏ ਨੇ।
ਰੱਸੀ ਚਾਹੀਦੀ,
ਹੈ,
ਵੱਧਦਾ ਜਾਈ ਜਾਂਦਾ।
ਰੱਸੀ ਦਵੇ
ਰੱਸੀ ਬਣਾ।
ਜਿਹੜੀ ਬੂੰਦੀ ਜੀ ਹੈ ਪਤਲਾ ਜਿਹਾ ਇੱਕ
ਭਈਆਂ ਨੂੰ ਵੱਢ ਕੇ,
ਰੱਸੀ ਕੇ ਬਣਾਉਂਗੇ ਤੀਹ ਵਾਰੀ,
ਆਉਂਦਾ ਸਿੰਗਲ ਜੀ, ਸਿੰਗਲ ਜਿਹਾ।
ਰੱਸੀ ਹੋਵੇ ਨਾ
ਤੀਹ ਵਾਰੀ।
ਹਾਂ,
ਰੱਸੀ ਨੇ ਪਤਾ ਕੀ ਕਰਨਾ ਫਿਰ?
ਫਿਰ ਰੱਸੀ ਨਹੀਂ ਖੁੱਲਦੀ।
ਉਹ ਨੀ
ਰੱਸੀ ਨੇ ਜ਼ਿਆਦਾ ਟਾਈਟ ਕਰ ਦੇਣਾ, ਫਿਰ ਵਧਣ ਨਹੀਂ ਦੇਣਾ ਉਹਨੇ।
ਹੂੰ,
ਰੱਸੀ ਰੱਸੀ ਕਾ ਤੀਹ ਵਾਰੀ।
ਜਿੱਕਣਾ ਆਪਾਂ ਥੈਲੇ ਫੀਡ ਵਾਲੇ ਵੇਚਦੇ ਖਰਾਬ ਵੇਚੀ ਜਾਂਦੇ ਬਾਈ, ਉਹਨਾਂ ਨੂੰ ਰੱਖ ਲਾ।
ਢਿੱਲਾ ਰੱਖ ਦੇ, ਬੇਸ਼ੱਕ ਤੇ ਟੁੱਟੂਗਾ ਨਹੀਂ ਉਹ।
ਹਾਂ,
ਨਹੀਂ ਨਹੀਂ ਰੱਸੀ ਨਾਲੋਂ ਨਾ ਜਿਹੜਾ ਥੈਲਾ ਆਪਣਾ ਫੀਟਾਂ ਵਾਲੇ ਜਿਹੜੇ ਆਪਾਂ ਕਹਿੰਦੇ ਥੱਲੇ ਖਰਾਬ ਆ ਪਾਲ ਸਿੱਟ ਦੋ ਵੀ ਬੋਦੇ ਆ, ਡਾਏ ਵਾਲੇ ਬੋਦੇ ਆ, ਡਾਏ ਵਾਲੇ ਦੀ ਕੋਈ ਪੱਲੀ ਨਹੀਂ ਬਣਾਉਂਦਾ ਬਾਈ।
ਹਾਂ, ਇੰਨੇ ਕਿੰਨੇ ਨੂੰ ਬਾਈ
ਇਹਦਾ ਇਹ ਕੰਮ ਕਰੇ, ਇਹਦੇ ਰੱਸੀਆਂ ਕੱਟ ਲਾ ਫੇਰ ਦੇ ਉਹਨਾਂ ਨੂੰ ਬੰਨਣੇ ਨੂੰ ਬਾਈ, ਇਹ ਉਹ ਨਹੀਂ ਥਲੀ ਖਰਾਬ ਹੁੰਦੀ ਰੱਸੀ ਫਿਰ।
ਬੇੜ ਨਾਲ ਪੱਟੂਗੀ
ਹੈ ਬੱਟਣੀ ਥੋੜਾ ਉਹਦੇ ਨਾਲ ਬੰਨ ਹੁੰਦੀ ਇੱਕ ਨਹੀਂ ਗੱਠੇ
ਉਹ ਤਾਂ
ਇਹਦੇ ਨਾਲ
ਉਹਦੀ
ਗਲ ਜਾਣਾ,
ਪੁਰਾਣੇ
ਨਾ ਗਲਦਾ ਨਹੀਂ ਹੈਗਾ। ਮੈਂ ਤਾਂ ਇੱਧਰ ਹਰਿਆਣੇ 'ਚ ਦੇਖੇ ਬੰਨੇ ਉਹਦੇ ਨਾਲ,
ਉਹਨੂੰ ਵੇਟ ਦੇਣਾ ਪੈਣਾ।
ਇਹਨੂੰ ਆਏ ਵੀ ਜਿੱਬ ਨਹੀਂ, ਜਿੱਬ ਗੈਰ ਪੁਰਾਣੀਆਂ ਬੇੜਾਂ ਨਹੀਂ ਵੱਟ ਛੱਡਣੀਆਂ ਪੈਂਦੀਆਂ ਜੇ ਇਹ ਵੱਟਣੇ ਵਾਸਤੇ।
ਉਹ ਸਾਲਾ ਜ਼ਮਾਨਾ ਹੀ ਚਲੇਗਾ ਬੇੜਾਂ ਵਾਲਾ। ਨਹੀਂ ਮੈਂ
ਅਸੀਂ ਬਟ ਮੈਂ ਬਟਾਈਆਂ ਬੇੜਾਂ ਬਾਈ,
ਹਾਂ, ਹੋਰ
ਨਹੀਂ ਗਾਲੀਆਂ ਕਣਕਾਂ ਦੇ ਗੱਦਰ ਜਿਹਾ ਹੋ ਜਾਂਦੇ ਜਦ
ਮੈਂ ਵੀ ਬਟਾਈਆਂ।
ਹਾਂ
ਬੇੜਾ ਵੱਟਣ
ਹੋ ਗਿਆ ਹਨੇਰਾ ਭਾਈ,
ਆ ਪਹੀ ਚ ਨੂੰ ਵੜਦੇ ਹੁੰਦੇ ਤੇ ਅਸੀਂ ਸੜਕ ਵੱਲ ਨੂੰ,
ਲੱਗ ਜਾਂਦੇ ਹੁੰਦੇ।
ਹਾਂ
ਹੋ ਗਿਆ ਹਨੇਰਾ।
ਕਟਵਾਣੀ ਜੀ ਹੁੰਦੀ ਸੀ।
ਕੋਈ ਐ ਸੜਕ ਨੂੰ ਬੈਠਾ ਇੱਥੇ ਤੇ ਇੱਧਰ ਨੂੰ, ਕੋਈ ਆਏ ਨੂੰ ਬੈਠਾ, ਕੋਈ ਆਏ
ਹਾਂ,
ਮਿੱਤੂ ਬਾਬਾ,
ਨੂੰ ਬੈਠਾ।
ਫਿਰ ਫਿਰ ਦੋ ਜਣੇ ਤੇ ਜੋੜ ਲੈਂਦੇ ਉਹਦੇ ਨਾਲ
ਮਿੱਤੂ ਬਾਬਾ ਬਹੁਤ ਬਟਾਈ ਕਰਦਾ ਤਾ,
ਹਾਂ
ਲੈ ਕੇ।
ਮਿੱਤੂ ਬਾਬਾ ਬਹੁਤ ਬਟਾਈ ਕਰਦਾ ਤਾ।
ਹਾਂ ਬਾਈ ਇੱਕ ਦੇਖ ਲੈ ਤੂੰ ਸਮਾਂ ਦੇਖ ਤੂੰ, ਜਦ ਭਰੀਆਂ ਵੀ ਗਿਣਦੇ ਤੇ ਹੁਣ ਕੋਈ ਗਿਣ ਕੇ ਆਉਂਦਾ ਭਰੀ, ਜਾਂ ਭਰੀਆਂ ਵੀ ਗਿਣ ਕੇ ਆਉਂਦੇ ਦੇਖ ਲੈ ਤੂੰ ਖੇਤ ਮਾ ਵੀ ਕਿੰਨੀ ਬੰਨ ਹੋ ਗਈ ਭਰੀ, ਫਿਰ ਉਹ ਲਿਖਣੀਆਂ ਆ ਕੇ ਮਖੌਲ ਦੀ ਗੱਲ, ਫਿਰ ਲਿਖਣੀਆਂ ਆ ਕੇ ਉਹ।
ਹਾਂ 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 ਭਰੀਆਂ ਵੀ ਗਿਣਤੀ ਹਾਂ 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 ਲਿਖਣੀਆਂ
ਤਾਂ ਵੀ ਹੈ ਉਹ ਆ।
ਹੁਣ ਦੇਖ ਲੈ ਨਾ ਕੋਈ ਭਰੀ ਗਿਣਦਾ, ਪਰ ਭਰੀ ਗਿਣੂਗਾ ਦੂਏ ਦਿਨ ਤੱਕ ਅਗਲਾ ਕੱਢ ਦਿੰਦਾ।
ਜਦੇ ਆ ਜਾਂਦਾ ਥ੍ਰੈਸ਼ਰ।
ਆ ਜਦੇ ਆ ਜਾਂਦਾ ਟਾਈਮ ਪਰੇ, ਜਦੇ ਆ ਜਾਂਦਾ।
ਹਾਂ ਹਾਂ।
ਆਹ ਲੈ ਵੀ ਚੱਲੇ ਕੌਂ ਆਲਣਿਆਂ ਨੂੰ, ਆਪਾਂ ਵੀ ਚੱਲੀਏ ਹੁਣ ਕੌਂ ਗਏ ਆਲਣਿਆਂ ਨੂੰ।
ਉਂਝਾਂ ਵੀ ਚੱਲ ਪਈਆਂ ਘਰ ਨੂੰ ਬਾਈ, ਆਪਾਂ ਵੀ ਚੱਲੀਏ ਹੁਣ।
ਹੋ ਚੱਲ
<laughs> ਆ ਲੈਟਰੀ ਬੜੀ ਹੈ ਜੀ ਤੁਹਾਡੀ।
ਲਾਈਟ
ਲੈਟ ਉਹ ਲੱਗ ਗਿਆ ਬਾਈ ਜੰਗਾਲਾ ਜਿਹਾ ਦੇਖਣ ਨੂੰ ਤਾਂ। ਇਹ ਲੈਟ ਨੇ ਤਾਂ ਇੰਨਾ ਨਜ਼ਾਰਾ ਦਿੱਤਾ ਨਾ,
ਹਾਂ
ਪੈਸੇ ਪੂਰੇ ਕਰ ਗਈ ਆਪਣੇ ਇਹ, ਪੈਸੇ ਕਰ ਗਈ ਪੂਰੇ।
ਛੱਡ ਦੇ ਗੱਲਾਂ ਹੈ ਕੈਸੇ ਪੂਰੇ ਕਰ ਗਈ ਇਹ। ਇਹਦੇ ਵਧੀਆ ਦੇਖ ਹੋਰ ਕੱਢ ਕੇ ਲਾਈਟ ਥੋੜੀ ਜਿਹੀ ਬੜੀ
ਬੜੀ ਚਾਹੀਦੀ ਬੜੀ ਤੇ
ਫੇਰ ਦੂਈ ਲਾਉਂਦੇ ਪਲੇਟ ਵਾਲੀ ਰੋਪੜ ਤੇ
ਕਿੰਨੇ ਕੁ ਦੀ ਆਊਗੀ ਉਹ?
ਪਤਾ ਕਰ ਲੈਂਦੇ ਆ।
ਪੁੱਛ
ਉਹ ਪਲੇਟ ਵਾਲੀ ਦਾ ਨਜ਼ਾਰਾ ਬੜੀ, ਚਾਨਣਾ ਫੁੱਲ ਹੋਊਗਾ ਉਹਦਾ,
ਪਲੇਟ ਟੀਨਾ 'ਤੇ ਪਲੇਟ ਰੱਖ ਤੇ ਮੂਹਰੇ ਲਾਈਟ ਲਾ ਦੇ ਬੜੀ।
ਬਾਸ
ਚਾਨਣਾ ਫੁੱਲ ਹੋਊਗਾ ਉਹਦਾ।
ਹੋਰ
ਹਾਂ, ਉਹਦਾ ਤੁਹਾਨੂੰ ਬਟਨ ਦੱਬਣਾ ਪਏਗਾ ਨਾ, ਆਪਣਾ ਬਟਨ ਦੱਬ ਦੇ,
ਬਸ ਠੀਕ ਆ,
ਬਟਨਾਂ ਤੇ ਬਟਨ ਦੱਬਣਾ ਪਊਗਾ ਉਹਦਾ।
ਉਹਦਾ ਬਟਨ ਦੱਬਣੇ ਵਾਲੀ ਹੋਊਗੀ ਮੈਨੂੰ ਲੱਗਦਾ।
ਨਹੀਂ ਨਹੀਂ ਉਹ ਵੀ ਆਟੋ ਹੋਊਗੀ।
ਆਟੋ ਪਤਾ ਕਰ ਲਾਂਗੇ ਜੇ ਮਿਲਦੀ ਆ।
ਹੁਣ ਆਹ ਸਾਡੀਆਂ ਸੜਕਾਂ 'ਤੇ ਲੱਗੀਆਂ ਵੀ ਐ, ਉਹ ਆਟੋ ਹੀ ਆ ਸਾਰੀਆਂ ਹੀ,
ਹਾਂ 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 ਉਹ ਆਟੋ ਆ,
ਆਟੋ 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 ਆਟੋ।
ਆਟੋ ਹੀ ਆ ਉਹ ਵੀ, ਉਹੀ ਸੈੱਟ ਆ ਸਿਸਟਮ
ਉਹ ਜਿਹਾ ਹੀ ਚਾਹੀਦਾ ਪ੍ਰੋਜੈਕਟ।
ਉਹ ਲਾ ਲੈਂਦੇ ਆ ਇੱਕ, ਉਹਦੇ ਬੈਟਰੀ ਰੱਖ ਹੋਣੀ ਆ ਉਹਨਾਂ ਗੱਲ, ਪਲੇਟ ਰੱਖ ਹੋਣੀ ਆ, ਆਟੋ ਉਹ ਵੀ
ਵਧੀਆ ਹੈ।
ਆ ਛੋਟੀ ਅਸੀਂ ਲਾ ਲੂਗੇ, ਅਸੀਂ ਵੀ ਲਿਆਉਂਗੇ ਕੀ ਛੋਟੀ।
ਜਿਹੜੀ ਜਿਹੜੀ ਤੇਰੀ ਪਿੰਡਾਂ 'ਚ ਲੱਗਦੀ ਹੈ ਜਿੱਕਣਾ।
ਹਾਂ ਬਹੁਤ।
ਇਹਦਾ ਬਾਈ ਬਹੁਤ ਫਾਇਦਾ, ਮੈਂ ਤੈਨੂੰ ਕਹਿੰਦਾ ਇੱਧਰ ਲਵਾ ਦੇ।
ਹਾਂ ਹਾਂ
ਚਾਨਣਾ ਪੂਰਾ ਹੁੰਦਾ ਜੀ ਰਾਤ ਨੂੰ ਉਹਦਾ,
ਇੱਧਰ ਡੰਗਰਾਂ ਕਿ ਨਹੀਂ ਲੱਗੀ ਵੀ ਨਾ ਬਾਹਰ, ਇੱਕ ਦੇਖ ਡੰਗਰਾਂ ਕੋਲ ਨਾ ਕੁਦੜੀ ਨਹੀਂ ਜਾਣ ਦੇਣੀ,
ਹਾਂ ਹਾਂ
ਹੂੰ
ਕੁਦੜੀ ਦੇ ਉੱਪਰ ਘੁੰਮੀ ਜਾਣੀ।
ਹਾਂ
ਮੈਂ ਰਾਤ ਨੂੰ ਬੱਲਬ ਬਾਲ ਕੇ ਰੱਖਦਾ ਸੀ ਗੱਲ ਦਾ ਮਾਰਾ,
ਹਾਂ।
ਹਾਂ
ਭਵੱਕੜ ਜਿਹੀ ਘੁੰਮੀ ਜਾਂਦੀ ਸਾਰੀ, ਭਵੱਕੜ ਜਿਹੀ ਉੱਥੇ ਹੋਈ ਹੈ।
ਉਹ ਕੁਦੜੀ ਉੱਥੇ ਹੀ ਘੁੰਮੀ ਜਾਂਦੀ ਹੈ, ਡੰਗਰਾਂ ਕੋਲ ਘੱਟ ਜਾਂਦੀ ਹੈ, ਚਾਨਣੇ 'ਤੇ ਖੜੀ ਫਿਰੀ ਜਾਣਾ ਉਹਨੇ।
ਚਾਨਣੇ ਪਰੇ ਜਾਣਾ ਉਹਨੇ।
ਚੱਲਣੇ ਪਰ
ਉਹਦਾ ਬਹੁਤ ਫਾਇਦਾ ਹੁੰਦਾ ਹੈ ਲਾਈਟ ਦਾ। ਆਹ ਤਾਂ ਲਾਈਟ ਤੈਨੂੰ ਚਾਹੀਦੀ ਹੈ ਇੱਧਰ, ਜੇ ਕਹਿੰਦਾ ਲਾਈਟ ਲੂਟ ਨੱਠੀ ਵੀ ਹੁੰਦੀ ਬਾਜੀ ਵਾ ਡੰਗਰਾਂ ਕਿ ਨਹੀਂ ਬਲ ਪੈਂਦੀ ਆ, ਆਪਣੇ ਆਪੇ ਬਲਦੀ ਰਹਿਣੀ ਹੈ ਸਵੇਰੇ ਉਹ ਬੁੱਧੀ ਦਿਨ ਚੜੇ ਯਾਰ।
ਹੂੰ। ਹਾਂ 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 ਹਾਂ।
ਸਭ ਤੇ
ਜਿਹੜੀ ਉਹ ਸੋਲਰ ਦੀ ਮੋਟਰ ਲਾਈ ਆ ਵੀਰ ਉੱਥੇ ਭਾਈ ਬਹੁਤ ਪਾਣੀ ਉਹਦਾ ਤਾਂ ਇਹਦੇ।
ਬਾਈ ਬਹੁਤ ਪਾਣੀ ਆ ਬਾਈ ਉਹਦਾ ਮੰਡ ਜੇ ਯਾਰ, ਤੈਨੂੰ ਦਿਖਾ ਕੇ ਲਿਆਉਂਗਾ ਕੱਲ੍ਹ ਨੂੰ, ਦੇਖੀ ਮੋਟਰ ਲੱਗੀ ਵੀ ਸੋਲਰ ਵਾਲੀ।
ਅੱਛਾ ਹੋਰ ਤੇ ਸਿਸਟਮ ਦੇਖ,
ਬਹੁਤ ਪਾਣੀ ਕੱਢਦੇ ਫਿਰ ਤਾਂ, ਤਿੰਨ ਇੰਚੀ ਪਾਣੀ ਚਾਹੀਦਾ।
ਬਾਈ ਬਹੁਤ ਪਾਣੀ ਕੱਢਦੀ ਸਾਰੀ ਬਾਂਸੀ ਭੱਲਾ ਹੀ ਨਾਲੇ।
ਮੇਰੇ ਪਾਸ ਡਾਕਟਰ ਆ ਗਿਆ ਤਾਂ ਉਹ
ਮਾਸੀ ਵਾਲੇ
ਹਾਂ ਹਾਂ
ਹੈ, ਉਹ ਡਾਕਟਰ ਆ ਗਿਆ ਤਾਂ ਮੈਂ ਕਿਹਾ ਯਾਰ ਦਿਖਾਈ ਤਾਂ ਮੈਨੂੰ ਕਿਹਾ ਜਿਹਾ ਸਿਸਟਮ ਅੰਦਰ ਤਾਂ ਸਾਲਾ ਇੱਕ ਮੀਟਰ ਦੇ ਵਰਗਾ ਬਕਸਾ ਜਾ ਬਸ,
ਬਾ ਉਹੀ ਆ,
ਉਹ ਤਾਂ ਹੈ ਨਹੀਂ ਕੁਛ ਵੀ,
ਹੋਰ ਕੁਝ ਨਹੀਂ ਹੈਗਾ।
ਹਾਂ ਛੋਟਾ ਜਿਹਾ ਕੁਝ ਵੀ ਨਹੀਂ ਹੈਗਾ।
ਦੇਖ ਲਾ,
ਹਾਂ
ਪਲੇਟਾਂ ਨਹੀਂ ਚੱਲ, ਉਹ ਡਾਇਰੈਕਟ ਚੱਲਦੀ ਆ ਨਾ।
ਹਾਂ
ਕਹਿੰਦਾ ਯਾਰ ਧੁੱਪ ਪੂਰੀ ਨਿਕਲੇ, ਪੂਰੀ ਧੁੱਪ ਨਿਕਲ, ਧੁੱਪ ਨਹੀਂ ਨਿਕਲੀ ਡੌਨ ਧੁੱਪ ਮਾ ਵੀ ਨਾ ਪਾਣੀ ਇਹ ਐ ਮਾਰਦੀ ਐ, ਜਦ ਧੁੱਪ ਪੂਰੀ ਸੂਰਜ ਐ ਸਾਲੀ
ਹਾਂ ਹਾਂ ਹਾਂ।
ਡਾਂਗ ਵਾਂਗ ਮਾਰ, ਪੂਰਾ ਪਾਣੀ ਮਾਰਤੀ ਇੰਨੀ ਪ੍ਰੈਸ਼ਰ।
ਡਾਂਗ ਬਣਾ ਮਾਰਦੀ। ਦੇਖ ਲੈ ਤਿੰਨ ਇੰਚੀ ਪ੍ਰੈਸ਼ਰ, ਤਿੰਨ ਇੰਚੀ,
ਕਿੰਨੇ ਦੀ ਆ
ਢਾਈ ਲੱਖ ਦੀ ਲੱਗੀ ਆ,
ਮੈਨੂੰ ਨਹੀਂ ਪਤਾ ਕਿੰਨੇ ਦੀ ਆ ਉਹ,
ਸਮਰਸੀਬਲ? ਕਿੰਨੇ ਦੀ? ਪੰਜ ਦੀ, ਸੱਤ ਦੀ?
ਪੰਜ ਦੀ ਹੋਊਗੀ। ਪਲੇਟਾਂ ਸਾਰੇ ਕੋਠੇ ਪਰੇ ਲੱਗੀਆਂ ਹੋਈਆਂ,
ਪਤਾ ਨਹੀਂ ਪਲੇਟਾਂ ਕੋਠੇ ਪਰ ਐ, ਪਤਾ ਨਹੀਂ।
ਫੇਰ ਸੱਤ ਦੀ ਹੋਊ, ਸੱਤ ਦੀ ਹੋਊਗੀ।
ਪਾਣੀ ਬਹੁਤ ਆ ਬਾਈ, ਬਹੁਤ ਪਾਣੀ ਆ, ਨਜ਼ਾਰਾ ਆ ਉਹਦਾ ਤਾਂ।
ਸਾਰੇ ਕੋਠੇ ਪਰੇ ਪਲੇਟਾਂ, ਪਾਣੀ ਬਹੁਤ ਬਈ, ਡਾਂਗ ਵਾਂਗ ਪਾਣੀ ਮਾਰ। ਉਹ ਤਾਂ ਬੰਦੇ ਨਹੀਂ ਹੁੰਦੀ, ਸਵੇਰੇ ਸੱਤ ਕੁ ਵਜੇ ਚੱਲ ਪੈਂਦੀ, ਸੂਰਜ ਨਿਕਲਦਾ।
ਨਾ ਸਾਲੀ ਧਾਰ ਆਉਣੀ ਨਾ ਟਰਾਂਸਫਾਰਮ ਦੇਖਣਾ, ਫੀਸ ਉੜਿਆ ਨਹੀਂ ਕੁਛ ਨਹੀਂ।
ਕੁਛ ਵੀ ਨਹੀਂ, ਕੁਛ ਵੀ ਨਹੀਂ।
ਉਹਦੇ ਬਾਅਦ ਦੂਆ ਸਿਸਟਮ ਹੋਰ ਇੱਕ ਉਹ ਮੋਟਰ ਨੂੰ, ਜੇ ਲਾਈਟ ਤੇਰਾ ਸੂਰਜ ਵੀ ਮੰਨ ਕੇ ਚੱਲ ਵੀ ਤੂੰ ਧੁੱਪ ਨਿਕਲੀ ਨਹੀਂ ਚਾਰ ਦਿਨ ਵੀ ਮੋਟਰ ਚੱਲੀ ਨਹੀਂ ਹੈਗੀ, ਵੀ ਸੂਰਜ ਨਿਕਲੇ ਨਹੀਂ, ਤਾਂ ਉਹੀ ਤਾਰਾਂ ਸੁੱਚ ਕੱਟਣੀ ਹੈ, ਜਨਰੇਟਰ ਦੀ ਤਾਰਾਂ ਬਾਹਰ ਨਿਕਲੇ ਮੈਂ ਜਨਰੇਟਰ ਲਾ ਦੇ ਨਾ, ਉਹੀ ਮੋਟਰ ਜਨਰੇਟਰ ਨਾਲ ਚੱਲਦੀ ਹੈ।
ਹੂੰ ਹੂੰ ਹੂੰ।
ਚਾਰਜ ਵੀ ਹੋ ਜਾਂਦੇ ਹੋਣੇ ਮਾੜੀ ਮੋਟੀ ਫਿਰ।
ਚਾਰਜ ਨਹੀਂ ਬਾਈ ਉਹਦੇ ਨਾਲ, ਉਹਦਾ
ਨਹੀਂ, ਚਾਰਜ ਨਹੀਂ ਹੁੰਦੀ, ਉਹ
ਉਹ
ਸੂਰਜ ਚੱਲੂਗਾ
ਚਾਰਜ ਵਾਲਾ ਸਿਸਟਮ
ਡਾਇਰੈਕਟ ਚੱਲਣੀ ਆ ਜੀ,
ਉਹਨੂੰ ਬੈਟਰੀ ਨਹੀਂ ਹੁੰਦੀ।
ਉਹ ਡਾਇਰੈਕਟ ਆ, ਬੈਟਰੀਆਂ ਨਹੀਂ ਹੈਗੀਆਂ ਉਹਨੂੰ।
ਅੱਛਾ, ਉਹਨੂੰ ਬੈਟਰੀ।
ਬੈਟਰੀਆਂ ਨਹੀਂ ਹੈਗੀਆਂ ਜੀ,
ਕਹਿੰਦਾ ਆਹ ਤਾਰਾਂ ਦਿੱਤੀਆਂ ਮੈਂ, ਕਹਿੰਦਾ ਤਾਂ ਆਹ ਸੁੱਚ ਕੱਟਣੀ ਉਹਦੇ ਤੇ, ਆਹ
ਹੂੰ
ਸਿੱਧੀਆਂ ਤਾਰਾਂ ਜਨਰੇਟਰ
ਤਾਰਾਂ ਆਪਣੇ ਆਪਣੇ ਜਨਰੇਟਰ ਨੂੰ ਲਾ ਦੇਣੀ ਤੈਂ।
ਹੂੰ
ਕਹਿੰਦਾ ਫੇਰ ਪਾਣੀ ਪੂਰਾ ਮਾਰਨਾ ਇਹਨੇ, ਫੇਰ ਜਨਰੇਟਰ ਵੀ ਚੱਲੂ ਹੈ।
ਸਿਸਟਮ ਦੂਆ ਚਾਹੀਦਾ ਰੇਹੜੀ ਵਾਲਾ, ਰੇਹੜੀ ਵਾਲਾ ਪਤਾ ਕਾਹਤੇ?
ਹਾਂ
ਸਿਸਟਮ
ਜਿੱਦਣ ਉਹ ਵਿਹਲੀ ਹੋਊਗੀ ਫਿਰ ਘਰਾਂ ਲਿਆ ਕੇ ਲਾ ਉਹਨੂੰ,
ਹਾਂ ਫਿਰ ਘਰਾਂ ਕੰਮ ਦੇ ਤੇ।
ਘਰਾਂ ਦੇ ਫਿਰ
ਘਰਾਂ ਕੰਮ ਲੈ ਤੂੰ।
ਹਾਂ
ਜਿੰਨਾ ਚ ਵਿਹਲੀ ਤਾਂ ਹੈਗੇ ਸਾਰਾ ਸਾਲੇ ਚਲਾਈ ਜਾਣੀ ਉਹ।
ਹੋਰ ਕਿਆ।
ਆ ਕਣਕ ਮਾ ਖੜੀ ਹੋ ਰਹਿਣੀ,
ਦੋ ਲੱਖ ਦੋ ਲੱਖ ਚਾਲੀ ਹਜ਼ਾਰ ਰੁਪਇਆ ਖਰਚਾ ਆਇਆ,
ਕਣਕ 'ਚ ਹੁਣ ਵੀ ਖੜੀ ਰਹਿਣੀ।
ਇਹ ਸਬਸਿਡੀ ਸਬਸਿਡੀ
ਪੰਜ ਕਿੱਲਿਆਂ 'ਤੇ ਚੱਲਦੀ, ਪੰਜ ਕਿੱਲੇ ਪਾਲੂ ਹੀ ਆਰਾਮ ਨਾਲ।
ਪਾਲੂਗੀ ਆਰਾਮ ਨਾਲ ਉਹ।
ਵੀ ਹੋਣੀ ਹੈ।
ਸਬਸਿਡੀ ਹੋਊਗੀ ਉਹਦੀ,
ਸਬਸਿਡੀ ਵੀ ਹੋਊਗੀ, ਚਾਰ ਚਾਰ ਪੰਜ ਕਿੱਲੇ ਆਰਾਮ ਨਾਲ ਪਾਲੂਗੀ, ਡਾਂਗ ਵਾਂਗ ਪਾਣੀ ਮਾਰਦੀ ਜੀ,
ਪਾਲੂਗੀ ਬਾਈ ਤਿੰਨ ਇੰਚੀ ਜਿੰਨਾ ਆਪਣੀ ਮੋਟਰ ਦਾ ਪਾਣੀ ਯਾਰ ਉਨਾ ਮਾਰਦੀ ਆ ਪਰਲੀ ਦਾ ਜਿੰਨਾ ਥੋੜਾ ਉਹ
ਉਨਾ ਪਾਣੀ ਮਾਰਦੀ ਆ।
ਬਹੁਤ ਆ।
ਚਾਰ ਕਿੱਲੇ ਪਾਲਦੀ ਆ, ਸਵਾ ਚਾਰ ਕਿੱਲੇ ਉਹ ਬੰਦ ਖੜਦੀ ਆ।
ਫੇਰ ਨਾਲ ਦੀ ਆਵਾਜ਼ ਨਾ ਕੁਛ
ਹੂੰ
ਸੀ ਦੇਣੀ ਕਰਦੀ ਇੱਕ ਵਾਰ ਚੱਲਦੀ ਆ, ਸੀ ਦੇਣੀ ਹੁੰਦੀ ਬਸ।
ਇਹ ਲੈ ਤੂੰ ਨਜ਼ਾਰਾ ਆਉਂਦਾ ਤਾ ਯਾਰ।
ਕਾਂਟੇ 'ਚ ਫਿੱਟ ਕਰ ਗਏ, ਕੋਈ ਖੰਭਾ ਨਹੀਂ ਕੱਢਾ, ਕੋਈ ਕੁਛ ਨਹੀਂ।
ਆ ਕਰਮਜੀਤ ਨੂੰ ਮੈਂ ਕਿਹਾ ਜਿੰਨਾ ਖਰਚਾ ਆਇਆ ਇਹਨਾਂ ਦਾ ਉੱਤੇ ਤਾਂ ਹੀ ਲਵਾ ਦੇ ਸੌਦਾ ਵਧੀਆ ਦਾ।
ਹਾਂ, ਉਹ ਨਾ ਉਹ ਛੋਟੀ ਹੈਗੀ ਇੱਕ।
ਆ ਕੋਠਾ ਪਾਤਾ ਤਾਂ ਹੁਣ ਕੋਠਾ ਪਾਤਾ ਤਾਂ ਇਹਦਾ ਉੱਪਰੇ ਪਲੇਟਾਂ ਫਿੱਟ ਕਰਾ ਦਿੰਦੇ, ਬਾਹਰ ਨਜ਼ਾਰਾ ਦਾ ਹੈ।
ਇੱਕ ਮੈਂ ਕਰਿਆ ਤਾ ਫੋਨ, ਕਹਿੰਦਾ ਸਬਸਿਡੀ ਹੈ ਇੱਕ ਲੱਖ
ਇਹਦੇ ਪਰ ਸਬਸਿਡੀ ਨਹੀਂ ਹੈਗੀ ਮੈਨੂੰ ਲੱਗਦਾ।
ਉਹ ਉਹਦਾ ਐਂ ਤਾਂ ਫਿਰ ਆਪਾਂ ਨੇ ਦੇਖੀ ਜਾਣਾ ਤਾਂ ਵੀ ਸੂਰਜ ਨਿਕਲਿਆ ਨਹੀਂ, ਹੁਣ ਉਹਦੇ ਬਟਨ ਤਾਂ ਦੱਬਦੇ ਨਿਕਲਦਾ ਨੱਕੇ 'ਚ ਪਾਣੀ।
ਸੱਠ ਹਜ਼ਾਰ ਦੀ, ਚਾਲੀ ਹਜ਼ਾਰ ਦੀ,
ਹਾਂ
ਆਹ ਪੰਗਾ।
ਉਹ ਗਰਮੀਆਂ 'ਚ ਤਾਂ ਸੂਰਜ ਉਹੀ ਨਹੀਂ ਕਿਤੇ ਜਾਂਦਾ ਆ, ਸਿਰ ਪਰ ਤਾਂ ਰੋਜ਼ ਖੜਾ ਹੁੰਦਾ ਤੇਰੇ।
ਇੱਕ ਲੱਖ ਸੱਠ ਹਜ਼ਾਰ ਦੀ ਦੱਸਦਾ ਮੈਂ ਫਿਰ
ਕੱਲ ਵੀ ਦੇਖ ਪਰ ਮਾੜੀ ਮਾੜੀ ਧੁੱਪ ਦੀ ਪੂਰਾ ਪਾਣੀ ਚੜਦੀ ਸੀ ਬਾਈ, ਉਹ
ਜੀਰੀ ਚੰਗੀ ਲਵਾਉਂਗੀ ਬਾਈ ਉਹ ਹੈ ਬਾਈ, ਜਦ ਆਪਣਾ ਜੂਨ ਜਾਨ ਹੁੰਦਾ ਪੂਰਾ ਪਾਣੀ ਮਾਰੂਗੀ ਡਾਂਗ ਵਾਂਗ ਉਹ, ਧੁੱਪ 'ਚ ਫੁੱਲ ਫੁੱਲ ਪਾਣੀ ਕੱਢੂਗੀ।
ਮਾਰੂਗੀ ਆਰਾਮ ਨਾਲ। ਪਰਸੋਂ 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 ਦੁਪਹਿਰੇ ਨੂੰ ਧੁੱਪ ਫੁੱਲ ਤੀ, ਕੱਲ ਘੱਟ ਤੀ, ਫੁੱਲ ਪਾਣੀ ਮਾਰਦੀ ਸੀ ਜਿੱਥੇ ਉਹਦਾ ਔਲੂ ਦਾ ਪਾਣੀ ਗਿਰਦਾ ਉੱਥੇ ਮਾਰਦੀ ਸੀ ਖੁੰਝੇ 'ਚ।
ਹੂੰ, ਪੂਰਾ ਪਾਣੀ ਕੱਢਦੀ, ਮੈਂ ਦੇਖਿਆ ਪੂਰਾ ਪਾਣੀ ਕੱਢਦੀ। ਹਾਂ ਹਾਂ,
ਹੁਣ ਹਿਸਾਬ ਲਾ ਲਾ ਤੂੰ।
ਮੇਰੀ ਵੀ ਸਲਾਹ ਹੋਈ ਸੀ, ਮੈਂ ਫੋਨ ਕਰਿਆ ਤਾ ਹਰਪ੍ਰੀਤ ਤੇ ਕਰਾਇਆ ਤਾ, ਉਹ ਇੱਕ ਲੱਖ ਸੱਠ ਹਜ਼ਾਰ ਦੀ ਕਹਿੰਦਾ, ਨਾ ਤੇ ਘਰ ਦਾ ਚੱਲੀ ਜਾਣਾ, ਨਾ ਜਿਹੜਾ ਇੱਥੇ ਦੇ ਹੈ।
ਹਾਂ ਹਾਂ ਬਾਈ ਨਜ਼ਾਰਾ ਆ ਜਾਣਾ ਨਾ, ਠੀਕ ਹੈ।
ਹਾਂ, ਮੈਂ ਇਹੀ ਲਾਇਆ, ਇਹੀ ਲਾਇਆ ਤਾ ਘਰ ਦਾ ਘਰ ਤੇ ਨਾਲੇ ਆਪਣਾ ਸਰੀ ਜਾਣਾ।
ਹਾਂ
ਹੂੰ
ਲੋਟ ਹੈ ਕੰਮ,
ਹੂੰ
ਤੁਹਾਡੇ ਲੋਟ ਹੈ ਜੀ।
ਲੋਟ ਹੈ ਇਹ। ਆਹ
ਨਾ ਹੋਇਆ ਤਾਂ ਉੱਥੇ ਜਿਹੜਾ ਹੈਗਾ ਡੇਢ ਕਿੱਲਾ, ਉਹਨੂੰ ਪੈਪ ਦੱਬ ਦਿਓ।
ਉਹ ਪੈਪ ਦੱਬ ਲਾ ਉਹਨੂੰ,
ਹਾਂ, ਦੱਬੀ ਹੋਈ ਹੈ ਪੈਪ।
ਆ ਪਾਈ
ਤਿੰਨ ਇੰਚੀ ਪੈਪ ਦੱਬ ਦੇ ਬਾਈ, ਖਰਚਾ ਨਹੀਂ ਹੋਣਾ।
ਹਾਂ, ਤਿੰਨ ਇੰਚੀ, ਤਿੰਨ ਇੰਚੀ, ਤਿੰਨ ਇੰਚੀ, ਤਿੰਨ ਇੰਚੀ ਆਹੀ ਲਾਇਆ ਮੈਂ ਤਾਂ, ਨਾਲੇ ਘਰਾਂ ਕੰਮ ਆ ਜਾਣਾ।
ਤਿੰਨ ਇੰਚੀ ਪੈਪ ਇੱਥੇ ਦੱਬ ਦੇ ਬਸ, ਠੀਕ ਨੀ ਬਾਈ? ਲੋਟ ਰਹੂੰਗਾ ਕੰਮ, ਕਰਦੇ ਕੰਮ ਆ, ਨਜ਼ਾਰਾ ਆ ਜਾਣਾ, ਨਜ਼ਾਰੇ ਨਾਲ ਦਾ ਨਜ਼ਾਰਾ।
ਹਾਂ,
ਚਲੀਏ ਫਿਰ।
ਚਲੋ ਜੀ, ਚੰਗਾ ਜੀ,
ਚੰਗਾ ਜੀ।
ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।